ਇਨਫਰਮੇਸ਼ਨ ਮਿਲੀ ਨੰਬਰ 200 ਸਰ ਇਹ ਕੱਲ ਦੇਰ ਰਾਤ ਤੇ ਧੁਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਅੱਜ ਟੀਮ ਪਹੁੰਚੀ ਹੈ ਲੈ ਵੀ ਪਹੁੰਚੀ ਹੈ ਅੱਜ ਸਾਰਾ ਅਸੀਂ ਇਗਜ਼ਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਦੇ ਚੈਕ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹਦੀ ਚੀਜ਼ ਮਿਲੀ ਹੈ ਕਿ ਜੇ ਕੋਈ ਗ੍ਰੇਟ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹਦੀ ਚੀਜ਼ ਦਾ ਰਿਪੋਰਟ ਮਿਲੇ ਪਰ ਫਿਰ ਵੀ ਸਾਡੀ ਤਰਫੀਸ ਸਰਵਿਸ ਤੇ ਤਰਫੀਸ ਜੋ ਵੀ ਆਏਗਾ ਪਰ ਦਰਸ਼ਕੀ ਐਸਾ ਕੀ ਲੱਗਦਾ ਹੈ ਵੀ ਇਸ ਤਰੀਏ ਕਰਾਣਾ ਬਹੁਤ ਚੰਗਿਆ ਚੀ ਹੁੰਦੀ ਹੈ ਥਾਣੇ ਤੋਂ ਦਿੰਦੇ ਆ ਕੀ ਕਾਰਨ ਹੁੰਦਾ ਹੈ ਮਨ ਲੁੱਤ ਤੱਕ ਮਨ ਤੁਸੀਂ ਦੇਖਿਆ ਚੱਕੀ ਵਿਰਿਆ ਪਿੱਛੇ ਜਾ ਕੇ ਬੌਂਡਰੀ ਤੇ ਐਕਟ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ ਜਿਹੜਾ ਵੀ ਇਨਸੀਡੈਂਟ ਹੋਇਆ ਉਹ ਤੇ ਪ੍ਰੋਪਰ ਕਤਤੀਸ਼ ਕਰਦੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੀ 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 ਸਰ ਸਾਹਿਬ ਖਲਾਈ ਹੋਣੀ ਸਰ ਸਰ ਡਾ ਸਾਹਿਬ ਕਿਸੇ ਸਿੱਸੇ ਤੋਂ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸਿੱਸਾ ਹੈ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮਨ ਲਓ ਆਫਿਸ ਦਾ ਸਿੱਸਾ ਚੰਗੀ ਤੇ ਚਾਚੂ ਰੋਗੇ ਤੇ ਲੇਗ ਵਿੰਡੋ ਤੋਂ ਗ ਨੇ ਸਭ ਤੋਂ ਜ਼ਰੂਰੀ ਇਹ ਹੈ ਜੀ ਕਿ ਜੇ ਕੋਈ ਡੋਨੇਟ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸੀਡੂ ਜੁਮ ਹੁੰਦਾ। ਸੋ ਰੈਸੀਡੂ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ ਅਸੀਂ ਇੱਥਾਂ ਵੀ ਸਰਚ ਕੀਤੀ ਹੈ ਸਾਰੇ ਪਾਸੇ ਸਰਚ ਕਰਕੇ ਆਏ ਆ। ਨਾ ਤਾਂ ਉਹ ਕੋਈ ਲਿਵਰ ਮਿਲਿਆ ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਉੱਥੇ ਫਿੱਕੇਗਾ ਉੱਥੇ ਗੱਡਾ ਵੀ ਬਣਦਾ। ਅੱਛਾ ਜੀ ਸਾਹਿਬ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ ਪਰ ਫਿਰ ਵੀ ਸਾਡੀ ਸਰਚ ਜਾਰੀ ਹੈ ਤਫ਼ਤੀਸ਼ ਚੱਲੀ ਹੈ। ਜਿਹੜੇ ਇਲਾਕੇ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਜੀ ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜਦੋਂ ਧਮਾਕਾ ਸੁਣਿਆ ਗਿਆ ਸੋ ਉਸ ਤੋਂ ਬਾਅਦ ਵੀ ਸਾਡੀ ਤਰਕੀਸ਼ ਚ ਹੈ ਜਿਹੜਾ ਇਹ ਸੈਮ ਦਾ ਮਾਹੌਲ ਬਣਿਆ ਹੋਇਆ ਹੈ ਲੱਕੀ ਜੀ ਫਿਰ ਉਹਦੇ ਬਾਰੇ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈਏ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਚ ਸક્ષਮ ਹੈ ਤਾਂ ਉਹਨੂੰ ਜਲਦੀ ਟਰੇਸ ਕਰਕੇ ਜਿਹੜੇ ਬੰਦੇ ਦੇ ਮਗਰ ਨੂੰ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਚੱਲ ਜੀ ਡਿਪਟੀ ਕਮਿਸ਼ਨਰ ਜੀ ਇਹ ਜਿਹੜੀ ਚਮਕੀ ਦੇ ਨਾਲ ਤੁਹਾਡਾ ਕਰ ਰਿਹਾ ਹੈ ਇਸੇ ਹਾਂਜੀ ਹਾਂਜੀ ਕਰ ਰਹਾ ਕਿੰਨੇ ਵਜੇ ਤੁਸੀਂ ਇਹ ਦੀ ਸੁਣੀ ਹੈ ਕੀ ਹੋਇਆ ਇਹ 12:30 12:00 ਦਾ ਬਹੁਤ ਜਬਰਦਸਤ ਧਮਾਕਾ ਹੋਇਆ ਜੀ ਪਰ ਇਹ ਨਹੀਂ ਪਤਾ ਵੀ ਕਾਹਦਾ ਹੋਇਆ ਹੈ ਜਦੋਂ ਮੈਂ ਬਾਹਰ ਆ ਕੇ ਦੇਖਿਆ ਕੁਝ ਵੀ ਨਹੀਂ ਸੀ ਮਾਹੌਲ ਸ਼ਾਂਤ ਸੀ ਬਿਲਕੁਲ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਹ ਤਾਂ ਉਹ ਸਵੇਰੇ ਜਦੋਂ ਉੱਠੇ ਆ ਅਫਵਾਹਾਂ ਉੱਡੀਆਂ ਵੀ ਇਹ ਉਹਨੂੰ ਸੇਕ ਪ੍ਰਸ਼ਾਸਨ ਕੋ ਭਜਿਆ ਹੋਇਆ ਪਰ ਇਹ ਨਹੀਂ ਪਤਾ ਲੱਗਿਆ ਵੀ ਹੁਣ ਤੱਕ ਕਾਦਾ ਇਹ ਅਫਵਾਹਾਂ ਨੇ ਜਾਂ ਕੁਝ ਸ਼ਰਾਰਤੀ ਅੰਸਰਾਂ ਨੇ ਕੁਝ ਕੀਤਾ ਗੁਪਤਾ ਜੀ ਇਹ ਤੁਹਾਡੇ ਘਰ ਨਾਲ ਬਿਲਕੁਲ ਦੁਆਰ ਲੱਗਦੀ ਹੈ ਇਹ ਤੁਮਕੀ ਦੇ ਨਾਲ ਹਾਂਜੀ ਹਾਂਜੀ ਦੁਆਰ ਲੱਗਦੀ ਹੈ ਬਿਲਕੁਲ ਜੀ ਹੂੰ ਬਿਲਕੁਲ ਨਾਲ ਪਤਾ ਦਿਮਾਕਾ ਚੂਹੇ ਪੁੱਠੇ ਹੋਗੇ ਸੋ ਰਹੇ تھے ਜਾਗ ਰਹੇ ਸੋ ਉਸ ਟਾਈਮ ਐਸ ਅੱਧੀ ਨੀਂ ਚ ਸੀ ਜੀ ਹਾਂ ਦਿਮਾਕਾ ਹੋਇਆ ਨਾਲ ਦੀ ਨਾਲ ਉੱਠ ਕੇ ਮੈਂ ਖੜਾ ਹੋ ਗਿਆ ਫਿਰ ਜਦੋਂ ਬਾਹਰ ਆ ਕੇ ਕੋਠਾ ਵਗੈਰਾ ਚੈੱਕ ਕੀਤਾ ਕੁਝ ਨਹੀਂ ਸੀ ਇਹ ਜਾ ਕੋਈ ਅਫਰਾ ਤਫਰੀ ਨਹੀਂ ਇਹ ਤੁਹਾਨੂੰ ਵੀ ਕੋਈ ਸ਼ਰਾਰਤ ਹੋ ਸਕਦੀ ਸ਼ਰਾਰਤ ਅੰਸਰ ਵੀ ਹੋ ਸਕਦੀ ਹੈ ਅਫ ਜਾ ਕਿਸੇ ਨੇ ਵੈਸੇ ਕੁਝ ਕੀਤਾ ਹੋਊਗਾ ਵੀ 1 ਫਰਵਰੀ ਆ 1 ਫਰਵਰੀ ਪੂਲ ਬਣਾਇਆ ਹੋਊਗਾ ਐਸਾ ਕੁਝ ਵੀ ਹੋ ਸਕਦਾ ਠੀਕ